ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਲੱਗੇ ਆਪਾਂ ਪਿੰਡ ਨੰਗਲ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਹੈਗਾ ਬਾਈ ਹੋਰਾਂ ਦਾ ਸੱਜਣੋ ਮੋਗਾ। ਤਿੰਨ ਜਾਨਵਰ ਦਿਖਾਵਾਂਗੇ ਤੇ ਦੋ ਦਿਖਾਵਾਂਗੇ ਟਰਾਲੀਆਂ। ਇੱਕ ਤਾਂ ਹੈਗੀ ਆ ਜੈਕ ਵਾਲੀ ਵੀ ਕਹਿ ਦਿੰਦੇ ਨੇ ਤੇ ਆਪਣੇ ਇਲਾਕੇ ਵਾਲੇ ਸੱਜਣ ਕਹਿੰਦੇ ਨੇਗੇ ਲਿਫਟ ਵਾਲੀ। ਸਿੰਗਲ ਟਾਇਰੀਆਂ ਦੋ ਟਰਾਲੀਆਂ ਵਿਕਾਊ ਨੇ, ਵਿਦ ਬੈੱਡ ਵੀ ਲੱਗਿਆ ਹੋਇਆ ਤੇ ਤਿੰਨ ਪਸ਼ੂ ਵਿਕਾਊ ਨੇ। ਸੀਨ ਹੈਗਾ ਬਾਹਰ ਜਾਣ ਦਾ। ਲਾਣੇਦਾਰ ਕਹਿੰਦਾ ਬੱਚੇ ਬਾਹਰ ਗਿਆ ਤੇ ਆਪਾਂ ਵੀ ਬਾਹਰ ਜਾਣਾ, ਉਸੇ ਕਰਕੇ ਜਿਹੜੇ ਇਹ ਪਸ਼ੂ ਨੇ, ਇਹ ਪਸ਼ੂ ਬਾਈ ਹੋਰੀ ਵੇਚ ਕੇ ਜਾਣਗੇ। ਇੱਕ ਤਾਂ ਹੈਗਾ ਝੋਟਾ, ਮਾਂ ਦਾ ਰਿਕਾਰਡ ਹੈਗਾ ਉੱਨੀ ਵੀਹ ਕਿਲੋ ਦਾ, ਘਰੇ ਖੜੀ ਆ, ਚੰਗੇ ਕੱਦ ਕਾਠ 'ਚ ਹੈ। ਤੇ ਇੱਕ ਮੱਝ ਹੈਗੀ ਆ ਨੀਲੀ ਰਾਵੀ ਦੀ। ਇਹਦੇ ਤਕਰੀਬਨ ਤਕਰੀਬਨ ਦਿਨ ਪੂਰੇ ਨੇ, ਬਾਪੂ ਜੀ ਕਹਿੰਦੇ ਵੀ ਪੰਜ ਤੋਂ ਸੱਤ ਦਿਨਾਂ ਤਕਰੀਬਨ ਇਹ ਉੱਪਰ ਲੈ ਜਾਂਦੀ ਆ, ਚੌਦਾਂ ਪੰਦਰਾਂ ਕਿਲੋ ਦੁੱਧ ਵਾਲੀ ਆ। ਤੇ ਇੱਕ ਮੀਣੀ ਮੱਝ ਆ, ਉਹਦੇ ਚਾਰ ਕੁ ਮਹੀਨੇ ਰਹਿੰਦੇ ਨੇ ਸੂਣ ਦੇ, ਤੇ ਦੁੱਧ ਫਿਲਹਾਲ ਵੀ ਦਿੰਦੀ ਆ ਪੰਜ ਤੋਂ ਛੇ ਕਿਲੋ। ਤੇ ਬਾਕੀ ਕੱਲੇ ਕੱਲੇ ਦੀ ਡਿਟੇਲ ਆਪਾਂ ਲਾਣੇਦਾਰ ਨੂੰ ਪੁੱਛ ਲਾਂਗੇ, ਖੋਲ ਕੇ ਤੋਰਨ ਦੀ ਕੋਸ਼ਿਸ਼ ਵੀ ਕਰਾਂਗੇ, ਕਿਉਂਕਿ ਪਸ਼ੂ ਤੁਹਾਨੂੰ ਪਤਾ ਵੀ ਘਰੇਲੂ ਪਸ਼ੂ ਨੇ, ਕਈ ਵਾਰੀ ਡਰ ਜਾਂਦੇ ਨੇ। ਤੋਰਨ ਦੀ ਕੋਸ਼ਿਸ਼ ਮੇਰੀ ਰਹੂਗੀ, ਅਗਰ ਕੋਈ ਡਰਨ ਡੁਰਨ ਵਾਲੀ ਗੱਲ ਹੋਈ ਤਾਂ ਆਪਾਂ ਕਿੱਲੇ ਖੜੀ ਦਿਖਾ ਦਾਂਗੇ। ਤੇ ਬਾਕੀ ਬਾਪੂ ਜੀ ਨਾਲ ਕਰਾ ਦੇਣਾ ਗੱਲ। ਇੱਧਰ ਮਾਰ ਦੇ ਕਰੀ ਕੈਮਰਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਠੀਕ ਹੈ ਜੀ।
ਹਾਂਜੀ, ਨਾਮ ਦੱਸ ਦਿਓ ਜੀ ਆਪਣਾ।
ਬਲਵੰਤ ਸਿੰਘ ਹੈ ਜੀ।
ਬਲਵੰਤ ਸਿੰਘ, ਪਿੰਡ ਆਪਣਾ ਇਹ ਨੰਗਲ ਆ ਗਿਆ ਜੀ ਨਾ?
ਪਿੰਡ ਨੰਗਲਾ ਜੀ।
ਨੇੜ ਤੇੜ ਕਿਹੜੇ ਪਿੰਡ ਆ ਗਏ ਜੀ ਇੱਥੇ?
ਇੱਥੇ ਨਾਲ ਜੀ ਇੱਧਰ ਤਾਂ ਬੱਧਨੀ ਕਲਾਂ ਆ ਗਿਆ, ਲੋਪੋ ਆ ਗਈ, ਇੱਧਰ ਨਾਲ ਹੀ ਤਖਤੂਪੁਰਾ ਆ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਬਸ ਜਦੋਂ ਤੁਸੀਂ ਲੋਪੋ ਦਾ ਨਾਮ ਲਿਆ ਤਾਂ ਉਸਤਾਦ ਹੋਰਾਂ ਦਾ ਪਿੰਡ ਆ ਗਿਆ, ਸੱਜਣ ਲੱਭ ਹੀ ਲੈਣਗੇ ਕਰੀਬ ਕਰੀਬ।
ਹਾਂ
ਆ ਆ ਬੁੱਲ ਤੋਂ ਕਰ ਲੈ ਸਟਾਰਟ, ਇਹ ਤੇ ਮਾਰ ਦੇ ਗੈਰੀ ਕੈਮਰਾ।
ਹਾਂ ਇੱਧਰ
ਇਹਦੀ ਉਮਰ ਕਿੰਨੀ ਕੁ ਹੋਊਗੀ ਜੀ?
ਇਹਦੀ ਜੀ ਪੌਣੇ ਦੋ ਸਾਲ ਹੋ ਗਈ।
ਪੌਣੇ ਕੁ ਦੋ ਸਾਲ ਦੀ ਉਮਰ ਆ, ਕੱਦ ਬਹੁਤ ਆ ਜੀ ਪੌਣੇ ਦੋ ਸਾਲ ਦੇ ਹਿਸਾਬ ਨਾਲ।
ਹਾਂਜੀ ਹਾਂਜੀ ਕਾਦੀ ਮਾਂ ਦਾ ਬਹੁਤ ਆ ਨਹੀਂ,
ਹਾਂ, ਟੈਸਟੀਕਲਾਂ ਦਾ ਆ ਗਿਆ ਬਿਲਕੁਲ ਸਾਫ਼, ਜ਼ਿਆਦੇ ਨੇੜੇ ਨਾ ਜਾਈਂ ਗੈਰੀ, ਡਰਦਾ। ਉਮਰ ਪੌਣੇ ਦੋ ਸਾਲ, ਕੱਦ ਵੱਡਾ ਆ ਗਿਆ ਫੁੱਲ ਵੱਡਾ। ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਰਿਹਾ ਜੀ?
ਮਾਂ ਦਾ ਉੱਨੀ ਕਿਲੋ।
ਉੱਨੀ ਕਿਲੋ।
ਹਾਂਜੀ ਹਾਂ ਵੱਡੇ ਗੱਲ।
ਹਾਂ, ਉਹ ਵੱਡੇ ਕੱਦ ਵਾਲੀ ਆ ਹਨਾ, ਵਿਊ ਕਰਕੇ ਦਿਖਾ ਦੇ ਗੈਰੀ ਇਹਦੀ ਮਦਰ ਥੋੜੀ ਜਿਹੀ, ਉਹ ਵੱਡੇ ਕੱਦ ਵਾਲੀ ਖੜੀ ਵੀ ਆ ਬਾਪੂ ਹੋਰਾਂ ਕੋਲੇ।
ਹਾਂ
ਤੇ ਹਾਂ, ਉਹਦਾ ਦੁੱਧ ਹੈਗਾ ਉੱਨੀ ਕਿਲੋ।
ਹਾਂ ਉਹ ਕੱਦ ਵਾਲੀ
ਟੀਕਾ ਤਾਂ ਨਹੀਂ ਪਤਾ ਜੀ ਕਿਹੜੇ ਟੀਕੇ ਦਾ ਇਹ?
ਨਹੀਂ, ਠੀਕ ਆ, ਠੀਕ ਆ, ਹੈ ਵਧੀਆ ਜੀ। ਪਿੰਦੀ ਕੋਲੋਂ ਆਇਆ ਹੋਇਆ।
ਪਿੰਦੀ, ਪਿੰਦੀ ਸਿੱਧੂ ਕੋਲੋਂ।
ਪਿੰਦੀ, ਹਾਂ ਹਾਂ ਪਿੰਦੀ ਆਪਣਾ ਮੁੰਡੇ ਦਾ ਦੋਸਤ ਆ, ਪਿੰਦੀ ਸਿੱਧੂ ਕੋਲੋਂ ਆਇਆ ਜੀ।
ਠੀਕ ਹੈ ਜੀ। ਆ ਪਿੰਦੀ ਸਿੱਧੂ ਕੋਲੋਂ ਲਾਣੇਦਾਰ ਕਹਿੰਦਾ ਟੀਕਾ ਆਇਆ ਹੋਇਆ, ਤੇ ਉਹ ਕਨਫਰਮ ਕਰਕੇ ਦੱਸ ਦੇਣਗੇ ਫੋਨ ਤੇ ਜੇ ਕਿਸੇ ਸੱਜਣ ਨੇ ਕਨਫਰਮ ਕਰਨਾ ਹੈ।
ਹੂੰ
ਇਹ ਆਪਾਂ ਰੇਟ ਇਹਦਾ ਕਿੰਨਾ ਕੁ ਰੱਖਾਂਗੇ ਜੀ?
ਇਹ ਤਾਂ ਫੋਨ ਤੇ ਗੱਲ ਹੈ।
ਜ਼ਿਆਦੇ ਤਾਂ ਨਹੀਂ ਮੰਗਦੇ?
ਨਹੀਂ ਨਹੀਂ ਜੈ ਜੀ।
ਰੁਪਈਏ ਓਨੇ ਮੰਗਾਂਗੇ ਜਿੰਨੇ ਦੀ ਚੀਜ਼ ਆ।
ਹਾਂ ਹਾਂ ਜਿੰਨੇ ਦੀ ਚੀਜ਼ ਆ।
ਆ ਇਹਦਾ ਮੁੱਲ ਹੋ ਜਾਊਗਾ ਲਾਣੇਦਾਰ ਕਹਿੰਦਾ ਫੋਨ ਤੇ, ਤੇ ਬਾਕੀ ਜਾਨਵਰਾਂ ਦਾ ਮੁੱਲ ਆਪਾਂ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਹੁਣ ਮਾਰਦੇ ਦੋ ਨੰਬਰ ਵਾਲੀ ਝੋਟੀ ਦੇ ਕੈਮਰਾ। ਇਹ ਤੁਰ ਪੂਗਾ ਬਾਈ ਝੋਟਾ?
ਨੀਲੀ ਰਾਵੀ। ਹਾਂ ਹਾਂ ਤਰਪੂਗਾ ਤਰਪੂ ਤਰਪੂ ਆ ਗੇੜਾ ਦਵਾ ਦੇ ਇੱਥੋਂ ਨਾ ਆਏ ਮੋੜਨੀ ਬਸ ਆਈ, ਤੇਰੀ ਫੋਟੋ ਬਣ ਜੂ ਨਾਲ ਮੋਬਾਈਲ, ਸਾਰੀ ਵਰਲਡ 'ਚ ਚਲੀ ਜਾਣੀ ਆ, ਤੇਰੇ ਪਿੰਡ ਵੀ ਚਲੀ ਜਾਊ।
ਹਾਂ, ਤੋਰ ਦੇ ਖੋਲ ਕੇ, ਫਿਰ ਤੋਰ ਕੇ ਵੀ ਦਿਖਾ ਦੇ ਘਰੀ ਆ ਲਿਆ ਇਧਰਲੇ ਬੰਨੇ ਕੈਮਰਾ, ਉਰਾ ਉਰਾਂ ਨੂੰ ਆ ਜਾ, ਐ ਨੂੰ ਦਿਖਾ ਦੇਣਗੇ ਇਹ। ਹਾਂ, ਤੇਰੇ ਪਿੰਡ ਵੀ ਲਾਣੇਦਾਰ ਕਹਿੰਦਾ ਫੋਟੋ ਤੇਰੀ ਰਾਜੂ ਭੇਜ ਦਾਂਗੇ, ਕਹਿੰਦਾ ਉੱਥੇ ਮਿਲਣ ਮੇਲੇ ਨੂੰ ਵੀ ਹੋ ਗਿਆ ਹੋਣਾ ਚਿਰ ਹਨਾ।
ਹਾਂ
ਆ ਲੈ ਚੱਲ ਇਹਨੂੰ, ਕੋਈ ਨਹੀਂ ਚਲਾ ਦੇ, ਬਾਅਦ ਚੋਂ ਪਿਆ ਨੀ ਪਾਣੀ। ਹਾਂ ਲੈ ਚੱਲ, ਤੋਰ ਦੇ ਮਾੜਾ ਜਾ।
ਇੱਧਰ ਲੈ ਪਹਿਲਾਂ ਲੈ ਇੱਧਰ,
ਹਾਂ ਚਲਾ ਦੇ ਇਹਨੂੰ।
ਉਮਰ ਹੈਗੀ ਆ ਪੌਣੇ ਦੋ ਸਾਲ ਤੇ ਮਾਂ ਦਾ ਦੁੱਧ ਹੈਗਾ ਉੱਨੀ ਕਿਲੋ ਦੇ ਏੜ ਗੇੜ ਤੇ ਕੱਦ ਵੱਡਾ ਆ ਗਿਆ ਬਾਈ ਫੁੱਲ ਵੱਡਾ।
ਲੈ ਲੈ ਇੱਧਰ ਲੈ।
ਆ ਬਾਡੀ ਬੂਡੀ ਦਾ ਵੀ ਲਾਜਵਾਬ ਆ ਕੱਟਾ ਤੇ ਆ ਗਿਆ ਮੂੰਹੋਂ। ਜੇ ਗੱਲਬਾਤ ਕਰ ਲਈਏ ਖੀਰਾ ਤੇ ਜਿਵੇਂ ਦੱਸਿਆ ਲਾਣੇਦਾਰ ਨੇ ਵੀ ਇਹ ਪਿੰਦੀ ਸਿੱਧੂ ਕੋਲੋਂ ਸੀਮਨ ਆਇਆ ਹੋਇਆ। ਕਿਹੜੇ ਸੀਮਨ ਦਾ ਥੋੜਾ ਦੂਰੋਂ ਦਿਖਾ ਦੀ ਯਾਰ, ਡਰਦਾ ਪਛਾਣ ਹੋ ਕੇ ਦਿਖਾ ਦੀ। ਬੋਝ ਬੋਝ ਕੇ ਐਂ ਦੀ ਲਿਆ, ਕੋਈ ਗੱਲ ਨੀ, ਬੋਝ ਕੇ ਲਿਆ।
ਲੈ ਮੋੜ ਲਿਆ, ਮੋੜ ਲਿਆ, ਕੋਈ ਨਹੀਂ।
ਕੱਦ ਕਾਠ ਆ ਗਿਆ ਫੁੱਲ ਵੱਡਾ। ਸਾਡੇ ਤੋਂ ਥੋੜਾ ਜਿਵੇਂ ਤੁਹਾਨੂੰ ਪਤਾ ਵੀ ਉੱਪਰੇ ਸੱਜਣ ਤੋਂ ਕਈ ਵਾਰੀ ਪਸ਼ੂ ਘਬਰਾ ਜਾਂਦਾ ਤੇ ਹੈਗਾ ਪੂਰਾ ਸ਼ੌਕੀਨ ਆ। ਇਹਦੇ ਪੈਸੇ ਲਾਣੇਦਾਰ ਕਹਿੰਦਾ ਫੋਨ ਤੇ ਦੱਸ ਦਾਂਗੇ ਤੇ ਰੁਪਈਏ ਉਨੇ ਕੀ ਲੈ ਲਾਂਗੇ ਜਿੰਨੇ ਕੁ ਰੁਪਈਏ ਇਹ ਓਟ ਦਾ। ਤੇ ਹੁਣ ਗੈਰੀ ਮਾਰਦੇ ਦੋ ਨੰਬਰ ਵਾਲੀ ਮੱਝ ਤੇ ਇਹ ਆ ਗਈ ਨੀਲੀ ਚ। ਇਹਦਾ ਸੂਆ ਕਿਹੜਾ ਜੀ?
ਹੂੰ nili ravi ਤੀਜੇ ਸੂਏ ਸੂਣੀ ਹੈ।
ਦੂਜੇ ਸੂਏ ਦਾ ਕਿੰਨਾ ਕੁ ਦੁੱਧ ਰਿਹਾ ਜੀ?
ਦੂਜੇ ਸੂਏ ਦਾ ਇਹ ਤੇਰਾਂ ਲੀਟਰ ਆ।
ਤੇਰਾਂ ਕਿਲੋ।
ਹਾਂਜੀ।
ਹੁਣ ਦਿਨ ਕਿੰਨੇ ਕੁ ਕੱਢ ਦੂਗੀ ਜੀ?
ਇਹ ਹਫ਼ਤੇ ਤੋਂ ਲੈ ਕੇ ਦਸ ਦਿਨ।
ਇੱਕ ਹਫ਼ਤਾ ਦਸ ਦਿਨ ਇਹਦੇ ਬਾਕੀ ਨੇ ਜੀ।
ਹਾਂਜੀ। ਤੇ ਚੌਦੀ ਬਹੁਤ ਵਧੀਆ।
ਚਵਾਈ ਦੀ ਕਿਵੇਂ ਆ ਜੀ? ਦੁੱਧ ਦਿੰਦੀ ਆ ਜੀ ਲੰਮਾ ਟਾਈਮ?
ਹਾਂਜੀ, ਇਹ ਲੰਮਾ ਟਾਈਮ ਦੁੱਧ ਦਿੰਦੀ ਆ।
ਠੀਕ ਹੈ ਜੀ।
ਬਾਕੀ ਚੌਦਾਂ ਸਾਢੇ ਚੌਦਾਂ ਲੀਟਰ ਦੇਊਗੀ।
ਉਹ ਮੱਝ ਵੀ ਤੋਰ ਦੇ ਬਾਈ। ਠੀਕ ਹੈ ਜੀ। ਹਾਂ, ਇਸ ਵਾਰੀ ਮਤਲਬ ਸੂਆ ਤੀਜਾ ਵੀ ਦੋ ਕਿਲੋ ਅੱਪ ਹੋਣ ਦੇ ਚਾਂਸ ਹੈਗੇ ਨੇ।
ਹੂੰ ਹਾਂਜੀ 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 ਹਾਂਜੀ।
ਹਾਂ, ਉਰਲੇ ਬੰਨੇ ਆ ਜਾ ਗੈਰੀ, ਥੋੜਾ ਘਰੇਲੂ ਨੇ ਜਾਨਵਰ, ਉਹਦੇ ਕਰਕੇ ਡਰ ਜਾਂਦੇ ਨੇ।
ਐਤਕੀ ਸੰਭੀ ਚੰਗੀ ਆ ਇਹ।
ਇਸ ਵਾਰੀ ਲਾਣੇਦਾਰ ਕਹਿੰਦਾ ਸਾਂਭ ਸੰਭਾਲ ਚੰਗੀ ਕਰੀ ਆ। ਆ ਗਈ ਨੀਲੀ ਦੇ ਟੱਚ 'ਚ ਤੇ ਕੱਦ ਕਾਠ ਢਾਂਚਾ ਵੀ ਚੰਗਾ ਮੱਝ ਦਾ, ਨੀਲੀ ਰਾਵੀ ਦੇ ਵਿੱਚ ਆ। ਬੱਚੇ ਕਿੱਦਾਂ ਦੇ ਪਾਉਂਦੀ ਆ ਜੀ?
ਬੱਚੇ ਨਾਲ ਦੀ ਇਹਦੇ ਆਪਦੇ ਤੇ ਨੀਲੀ ਰਾਵੀ ਤੇ ਲੱਗ ਜਾਂਦੀ ਆ।
ਇਸ ਵਾਰੀ ਪਤਾ ਜੀ ਕੁਛ ਆਪਾਂ ਸੀਮਨ ਕਿਹੜਾ ਲੱਗਿਆ ਜੀ?
ਇਹ ਨੀਲੀ ਰਾਵੀ ਦੇ ਭਰਾ ਠੀਕ ਆ।
ਠੀਕ ਹੈ ਜੀ।
ਹਾਂਜੀ।
ਆ ਤੋਰ ਦੇ ਤੋਰ ਦੇ ਮਾੜਾ ਜਿਹਾ ਇਹਨੂੰ। ਟੀਕਾ ਲਾਣੇਦਾਰ ਕਹਿੰਦਾ ਨੀਲੀ ਦਾ ਲੱਗਿਆ ਤੇ ਢਾਂਚਾ ਢੁੰਚਾ ਹੈਗਾ ਬਾਈ ਚੌੜਾ ਪੂਰਾ, ਕੱਦ ਕਾਠ ਚ ਆ ਗਈ ਆ ਗਈ ਨੀਲੀ ਰਾਵੀ ਚੋਂ, ਥੋੜਾ ਜਿਹਾ ਡਰਦੀ ਆ ਨਾ।
ਇੱਥੋਂ ਲਿਆ, ਇੱਥੇ ਮੋੜ ਲਿਆ। ਹੂੰ
ਇਹਦੇ ਆਪਾਂ ਪੈਸੇ ਕਿੰਨੇ ਕੁ ਲਵਾਂਗੇ ਜੀ?
ਇਹਦੇ ਜੀ ਇੱਕ ਪੰਦਰਾਂ ਲਵਾਂਗੇ।
ਇੱਕ ਲੱਖ ਤੇ ਪੰਦਰਾਂ ਹਜ਼ਾਰ, ਉਹ ਚੋਂ ਛੋਟ ਛੱਪਾ ਕਰ ਦਿਆਂਗੇ।
ਹਾਂਜੀ, ਛੋੜ ਛੱਪਾ ਹੋ ਜਾਊਗਾ।
ਆ ਛੋਟ ਛੱਪਾ ਮਾਨਤਾਨ ਉਹਦੇ ਚ ਹੋ ਜਾਊਗਾ। ਇਹਦੇ ਪੈਸੇ ਬਾਪੂ ਜੀ ਕਹਿੰਦੇ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਿਆ ਰੇਟ ਆ। ਹਾਂ, ਤੇ ਇੱਥੋਂ ਬਾਡੀ ਬੂਡੀ ਚੈੱਕ ਕਰ ਸਕਦੇ ਹੋ, ਆਰਡਰ ਚੈੱਕ ਕਰ ਸਕਦੇ ਹੋ। ਆਰਡਰ ਝੋਟੀ ਫੁੱਲ ਬਣਾਊਗੀ ਕਿਉਂਕਿ ਦਿਨ ਹਲੇ ਅੱਠ ਤੋਂ ਦਸ ਇਹ ਘੱਟੋ ਘੱਟ ਕੱਢ ਦੂ। ਜਿਵੇਂ ਤੁਹਾਨੂੰ ਦੱਸਿਆ ਵੀ ਜਾਨਵਰ ਘਰੇਲੂ ਨੇ, ਉਹਦੇ ਕਰਕੇ ਥੋੜਾ ਘਬਰਾ ਜ਼ਰੂਰ ਜਾਂਦੇ ਨੇ। ਮੋੜ ਲਿਆ ਰਾਜੂ ਇਧਰਲੇ ਬੰਨੇ। ਥਣ ਥੁਣ ਝੋਟੀ ਨੂੰ ਲੱਗਿਆ ਟੌਪ ਕੁਆਲਿਟੀ ਦਾ ਤੇ ਬਾਕੀ ਜਿਹੜਾ ਢਾਂਚਾ ਢਾਂਚਾ ਆ ਗਿਆ ਇਹਦਾ ਸੱਜਣੋਂ, ਜਿਵੇਂ ਪਿਓਰ ਨੀਲੀ ਰਾਵੀ ਦਾ ਢਾਂਚਾ ਹੁੰਦਾ। ਤੇ ਰੇਟ ਲਾਣੇਦਾਰ ਨੇ ਸੱਜਣੋਂ ਦੱਸਤਾ ਤੇ ਬਾਕੀ ਤੋਰ ਕੇ ਆਪਾਂ ਤੁਹਾਨੂੰ ਝੋਟੀ ਵਿਖਾਤੀ। ਤੇ ਹੁਣ ਮਾਰ ਦੇਣਾ ਤਿੰਨ ਨੰਬਰ ਵਾਲੀ ਤੇ ਕੈਮਰਾ, ਇਹ ਵੀ ਤੋਰ ਦੇ ਬਾਈ ਖੋਲ ਕੇ। ਇਹਦਾ ਕਿਹੜਾ ਸੂਆ ਜੀ?
ਇਹਦਾ ਤੀਜਾ ਹੀ ਆ।
ਇਹਦਾ ਵੀ ਤੀਜਾ ਸੂਆ। ਇਹ ਮੀਣੀ ਆ ਗਈ ਹੈ ਨਾ?
ਹਾਂ ਹਾਂ।
ਇਹ ਆ ਗਈ ਮੀਣੀ, ਸੂਆ ਇਹਦਾ ਵੀ ਤੀਜਾ ਤੇ ਮੈਂ ਇਹ ਵੀ ਬਾਡੀ ਵਾਲੀ ਆ ਗਈ। ਇਹ ਗੱਭਣ ਕਿੰਨੇ ਟਾਈਮ ਦੀ ਆ ਜੀ ਹੁਣ?
ਇਹ ਛੇ ਮਹੀਨਾ, ਛੇਵਾਂ ਮਹੀਨਾ ਹੋ ਗਿਆ।
ਛੇ ਮਹੀਨਿਆਂ ਦੀ ਗੱਭਣ ਹੈ।
ਛੇ ਮਹੀਨਿਆਂ ਦੀ ਗੱਭਣ ਹੋ ਗਈ।
ਤੇ ਦੁੱਧ ਕਿੰਨਾ ਦਿੰਦੀ ਆ ਜੀ ਹੁਣ?
ਦੁੱਧ ਇਹ ਹੁਣ ਤਾਂ ਦਿੰਦੀ ਆ ਛੇ ਕਿਲੋ।
ਮਤਲਬ ਤਾਜੀ ਕਿੰਨਾ ਦੇ ਦਿੰਦੀ ਹੈ?
ਤਾਜ਼ੀ ਦਿੰਦੀ ਆ ਜੀ ਸਾਢੇ ਬਾਰਾਂ ਤੇਰਾਂ ਕਿਲੋ ਤੱਕ।
ਤਾਜੀ ਲਾਣੇਦਾਰ ਕਹਿੰਦਾ ਦੰਦੀ ਆ ਸਾਢੇ ਬਾਰਾਂ ਤੇਰਾਂ ਕਿਲੋ ਤੇ ਲੰਬਾਈ ਲੰਬੂਈ ਆ ਗਈ ਫੁੱਲ ਤੇ ਆ ਗਈ ਮੀਣੀ। ਇੱਕ ਸਿੰਗ ਇਹਦਾ ਜ਼ਰੂਰ ਟੁੱਟਿਆ ਹੋਇਆ।
ਤੇ ਕੱਦ ਵੱਡਾ ਗਿਆ ਬਾਈ, ਫੁੱਲ ਵੱਡਾ। ਹੁਣ ਦੁੱਧ ਹੈਗਾ ਛੇ ਕਿਲੋ ਤੇ ਗੱਭਣ ਇਹ ਹੈਗੀ ਆ ਇਸ ਟਾਈਮ ਛੇ ਮਹੀਨਿਆਂ ਦੀ।
ਹੂੰ।
ਇਹ ਚਵਾਈ ਦੀ ਕਿਵੇਂ ਆ ਜੀ?
ਬਹੁਤ ਵਧੀਆ ਚਵਾਈ ਪੋਲੀ ਆ।
ਇਹਦੇ ਕਿੰਨੇ ਕੁ ਪੈਸੇ ਲਵਾਂਗੇ? ਘੁਮਾ ਲਾ ਬਾਈ ਇਹਨੂੰ, ਇਹਦਾ ਸੁਭਾਅ ਵੀ ਠੰਡਾ ਲੱਗਦਾ।
ਇਹਦਾ ਪੈਂਹਠ ਪੈਂਹਠ ਹਜ਼ਾਰ ਲਵਾਂਗੇ ਜੀ।
ਇਹਦਾ ਰੇਟ ਹੈਗਾ ਪੈਂਹਠ ਹਜ਼ਾਰ ਤੇ ਮਾਨਤਾਨ ਉਹਦੇ ਚੋਂ ਬਾਪੂ ਹੋਰੀ ਕਹਿੰਦੇ ਆਪਾਂ ਕਰ ਦਿਆਂਗੇ ਜਿਹੜਾ ਸੱਜਣ ਆਊਗਾ। ਤੇ ਬਾਕੀ ਇਹ ਸੱਜਣੋਂ ਦੁੱਧ ਵੀ ਦਿੰਦੀ ਆ ਝੋਟੀ, ਇਹਨੂੰ ਤੁਸੀਂ ਪਾਸ ਵੀ ਕਰਕੇ ਲਿਜਾ ਸਕਦੇ ਹੋ।
ਹਾਂ,
ਚਾਰਾਂ ਮਹੀਨਿਆਂ ਦੀ ਗੱਭਣ ਹੈ ਆ, ਛੇ ਮਹੀਨਿਆਂ ਦੀ ਗੱਭਣ, ਚਾਰ ਬਾਕੀ ਨੇ ਤੇ ਛੇ ਕਿਲੋ ਹੈਗਾ ਦੁੱਧ ਤੇ ਮੁੱਲ ਇਹਦਾ ਹੈਗਾ ਪੈਂਹਠ। ਘੁਮਾ ਲਓ ਜੀ ਇੱਥੋਂ।
ਘੁਮਾ ਲਿਆ।
ਹਾਂ, ਤੇ ਸਿੰਗਾਂ 'ਚ ਆ ਗਈ ਮੀਣੀ, ਇੱਕ ਸਿੰਗ ਟੁੱਟਿਆ ਹੋਇਆ ਉਰਲੇ ਬੰਨਿਓ। ਤੇ ਲੰਬਾਈ ਲੰਬੂਈ ਝੋਟੀ ਦੀ ਤੇ ਜਾਤ ਕੁਆਲਿਟੀ ਤੁਹਾਡੇ ਸਾਹਮਣੇ ਆ, ਜੱਜਮੈਂਟ ਕਰ ਲਿਓ। ਤੇ ਇਹਦਾ ਪੈਂਹਠ ਚੋਂ ਮਾਨਤਾਨ ਕਹਿੰਦੇ ਕਰ ਦਿਆਂਗੇ। ਤੇ ਹੁਣ ਆਪਾਂ ਤੁਹਾਨੂੰ ਵਿਖਾ ਦਿੰਦੇ ਆ, ਦੋ ਲਾਣੇਦਾਰ ਕੋਲੇ ਹੈਗੀਆਂ ਟਰਾਲੀਆਂ। ਇਹਦਾ ਸਾਈਜ਼ ਕੀ ਆ ਜੀ ਆਹ ਟਰਾਲੀ ਜਿਹੜੀ ਸਾਹਮਣੇ ਖੜੀ ਆ?
ਇਹ ਗਿਆਰਾਂ ਸਾਢੇ ਛੇ।
ਇਹ ਹੈਗੀ ਆ ਗਿਆਰਾਂ ਸਾਢੇ ਛੇ। ਇਹ ਲਿਫਟ ਵਾਲੀ ਆ ਜੀ?
ਇਹ ਲਿਫਟ ਵਾਲੀ ਆ।
ਹਾਂ, ਇਹ ਆ ਗਈ ਲਿਫਟ 'ਚ ਗਿਆਰਾਂ ਸਾਢੇ ਛੇ ਆ। ਤੇ ਬਾਕੀ ਬਿੱਦ ਆਪਾਂ ਇਹ ਵੀ ਦੇ ਦਾਂਗੇ ਜਿਹੜਾ ਲੱਗਿਆ।
ਹਾਂ, ਬੈੱਡ ਬੁੱਡ ਨਾਲ ਹੀ ਦੇ ਦਿਆਂਗੇ।
ਹਾਂ, ਬਿੱਡ ਵਗੈਰਾ ਇਹਦੇ ਨਾਲ ਆ। ਕੰਡੀਸ਼ਨ ਤੁਹਾਡੇ ਸਾਹਮਣੇ, ਅੰਦਰੋਂ ਸਾਫ਼ ਆ ਜੀ ਵਿੱਚੋਂ?
ਹਾਂਜੀ, ਜਮਾ ਸਾਫ ਆ।
ਹਾਂ, ਵਿੱਚੋਂ ਵੀ ਤੁਹਾਨੂੰ ਮੈਂ ਦਿਖਾ ਦਾਂ ਨਾ, ਅੰਦਰੋਂ ਫਰਸ਼ ਇਹਦਾ ਤੇ ਅੰਦਰਲੇ ਬੰਨੇ ਫਰਸ਼ ਫੁਰਸ਼ ਹੈਗਾ ਓਕੇ ਦੀ ਰਿਪੋਰਟ। ਤੇ ਬਿੱਡ ਪੱਲੀਆਂ ਜੋ ਵੀ ਸਿਸਟਮ ਇਹਦੇ ਲੱਗਿਆ ਹੋਇਆ ਉਹ ਸਿਸਟਮ ਨਾਲ ਹੀ ਦੇ ਦੇਣਗੇ, ਕਿਉਂਕਿ ਇਸ ਏਰੀਏ ਦੇ ਵਿੱਚ ਜੇ ਮੈਂ ਗੱਲਬਾਤ ਕਰ ਲਾਂ, ਟਰਾਲੀਆਂ ਹੁੰਦੀਆਂ ਨੇ ਸੱਜਣੋ ਸਿੰਗਲ ਟਾਇਰੀਆਂ, ਆਪਣੇ ਇਲਾਕੇ ਦਾ ਫਰਕ ਆ, ਉਧਰ ਡਬਲ ਹੁੰਦੀਆਂ, ਉਹ ਹਿਸਾਬ ਨਾਲ ਚੈੱਕ ਕਰ ਲਿਓ। ਇਹਦਾ ਰੇਟ ਕਿੰਨਾ ਰੱਖਾਂਗੇ ਜੀ?
ਇਹਦਾ ਇੱਕ ਵੀਹ ਆ ਜੀ।
ਇਹਦਾ ਇੱਕ ਲੱਖ ਤੇ ਵੀਹ ਹਜ਼ਾਰ ਰੁਪਇਆ।
ਬਾਕੀ ਮੌਕੇ ਤੇ ਕਰ ਲਾਂਗੇ, ਕੋਈ ਨਹੀਂ।
ਮੌਕੇ ਤੇ ਮਾਨਤਾਨੀ ਚੋਂ ਕਰ ਦਿਆਂਗੇ। ਤੇ ਇੱਕ ਉਹ ਟਰਾਲੀ ਨਾਲ ਵਾਲੀ?
ਹਾਂ ਹਾਂਜੀ, ਉਹਦਾ ਰੇਟ ਪਚਾਸੀ ਆ।
ਠੀਕ ਆ ਜੀ। ਇਹਦਾ ਰੇਟ ਹੈਗਾ ਨਾਲ ਵਾਲੀ ਟਰਾਲੀ ਦਾ ਪਚਾਸੀ। ਇਹਦੀ ਕੰਡੀਸ਼ਨ ਮੈਂ ਤੁਹਾਨੂੰ ਦਿਖਾ ਦੇਣਾ ਥੋੜੀ ਬਹੁਤੀ ਇੱਥੇ ਤੋਂ ਹੈਗੀ ਆ। ਤੇ ਇਹ ਤਾਂ ਨਹੀਂ ਹੈਗੀ ਲਿਫਟ ਵਾਲੀ ਜੀ?
ਨਹੀਂ, ਇਹ ਬਿਨਾਂ ਲਿਫਟ ਤੋਂ ਆ।
ਹਾਂ, ਇਹ ਆ ਗਈ ਬਿਨਾਂ ਲਿਫਟ ਤੋਂ ਤੇ ਫਰਸ਼ ਫੁਰਸ਼ ਵਿੱਚੋਂ ਇਹਦਾ ਠੀਕ ਹੈ ਤਕਰੀਬਨ।
ਇਹ ਦਾਣਾ ਪਿਆ ਹੋਊ ਵਿੱਚ ਫੀਡ।
ਠੀਕ ਹੈ ਜੀ, ਨਹੀਂ ਖਾਲੀ ਆ ਜੀ।
ਅੱਛਾ।
ਇਹ ਆ ਗਈ ਦੋ ਹਜ਼ਾਰ ਨੌ ਮਾਡਲ ਲਿਖਿਆ ਹੋਇਆ ਇਹਦੇ ਤੇ, ਤੇ ਸਾਈਜ਼ ਇਹਦਾ ਵੀ ਉਹੀ ਆ ਗਿਆ ਸੇਮ ਆ, ਪਰ ਇਹਦੇ ਲਿਫਟ ਨਹੀਂ ਹੈਗੀ। ਇਹ ਟਾਇਰ ਟੂਰ ਤੁਹਾਨੂੰ ਮੈਂ ਚੈੱਕ ਕਰਾ ਦੇਣਾ ਟਰਾਲੀ ਦੇ। ਇਹਦਾ ਮੁੱਲ ਹੈਗਾ ਪਚਾਸੀ ਹਜ਼ਾਰ ਰੁਪਿਆ। ਤੇ ਟਾਇਰ ਟੂਰ ਇਹਦਾ ਵੀ ਚੈੱਕ ਕਰਾ ਦੇਣਾ। ਨੰਬਰ ਦੱਸ ਦਿਓ ਜੀ ਆਪਣਾ।
ਅਠਾਨਵੇਂ ਪੰਜ ਤਰਵੰਜਾ
ਹਾਂਜੀ,
ਪੱਚੀ ਪੰਜ ਤਰੇਹਠ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਨਵੇਂ ਪੰਜ ਸੌ ਤਰਵੰਜਾ ਪੱਚੀ ਪੰਜ ਸੌ ਤਰੇਹਠ।
ਹਾਂਜੀ, ਆ ਪਿੰਡ ਆਪਣਾ ਆ ਗਿਆ ਜੀ ਨੰਗਲ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਪਿੰਡ ਨੰਗਲ ਜੀ, ਜ਼ਿਲ੍ਹਾ ਮੋਗਾ ਜੀ।
ਆ ਨੇੜੇ ਤੇੜੇ ਦੇ ਪਿੰਡ ਮੈਂ ਤੁਹਾਨੂੰ ਦੱਸਤੇ, ਬਾਕੀ ਨੰਬਰ ਮੈਂ ਲਾਣੇਦਾਰ ਹੋਰਾਂ ਦਾ ਵੀਡੀਓ 'ਚ ਚਲਾ ਦੂੰਗਾ। ਇੱਕ ਤਾਂ ਇਹ ਝੋਟੀ ਆ ਤੇ ਇੱਕ ਆ ਨੀਲੀ ਦੀ ਮੱਝ ਆ ਤੇ ਇੱਕ ਇਧਰੋਂ ਕੱਟਾ ਫੋਰ ਸੇਲ ਹੈ। ਤਿੰਨ ਇਹ ਪਸ਼ੂ ਨੇ ਬਾਈ ਕੋਲੇ ਤੇ ਦੋ ਹੈਗੀਆਂ ਨੇ ਟਰਾਲੀਆਂ। ਇਹਨਾਂ ਚੋਂ ਪਸ਼ੂਆਂ ਚੋਂ ਕੋਈ ਪਸ਼ੂ ਪਸੰਦ ਆਉਂਦਾ ਜਾਂ ਕੋਈ ਟਰਾਲੀ ਪਸੰਦ ਆਉਂਦੀ ਆ, ਉਹ ਤੁਸੀਂ ਨੇੜੇ ਆ ਕੇ ਤਸੱਲੀ ਕਰਕੇ ਫੋਨ ਤੇ ਰੇਟ ਦੀ ਗੱਲਬਾਤ ਕਰਕੇ ਲੈ ਜਾਓ ਖਰੀਦ ਕੇ। ਧੰਨਵਾਦ ਜੀ।